ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ Hardiadeana, ਜ਼ਿਲ੍ਹਾ ਫਰੀਦਕੋਟ। ਅੱਜ ਦਿਨ ਐਤਵਾਰ, ਸੰਗਰਾਂਦ ਦਾ ਦਿਹਾੜਾ ਹੈ ਅਤੇ ਬਹੁਤ ਸੋਹਣਾ ਮੌਸਮ ਹੈ, ਬੱਦਲ ਹੋਏ ਹੋਏ ਆ ਅਤੇ ਸੁਬਾਹ ਸੁਬਾਹ ਇਹਨਾਂ ਪੰਛੀਆਂ ਦੀ ਜਿਹੜੀ ਆਵਾਜ਼ ਹੈ ਉਹ ਹੋਰ ਵੀ ਬਹੁਤ ਮਨਮੋਹਣੀ ਅਤੇ ਸੰਗੀਤਮਈ ਹੋ ਜਾਂਦੀ ਹੈ। ਅਤੇ ਬਾਕੀ ਜਦੋਂ ਕੁਦਰਤ ਨੂੰ ਦੇਖਦੇ ਹਾਂ, ਕੁਦਰਤ ਦੇ ਇਹਨਾਂ ਜੀਵਾਂ ਨੂੰ, ਪੰਛੀਆਂ ਨੂੰ, ਵੀ ਇਹਨਾਂ ਨੇ ਕਿਸ ਤਰ੍ਹਾਂ ਆਪਣੀ ਕਾਰਾਗਰੀ ਜਿਹੜੀ ਇਹ ਕਰ ਰਹੇ ਆ ਤੁਹਾਡੇ ਸਾਹਮਣੇ, ਤਾਂ ਉਦੋਂ ਹੋਰ ਵੀ ਮਨ ਨੂੰ ਬਹੁਤ ਆਨੰਦ ਮਿਲਦਾ। ਆਪਾਂ ਮਨੁੱਖ ਹੀ ਆਪਣੇ ਆਪ ਨੂੰ ਜ਼ਿਆਦਾ ਸਿਆਣੇ ਅਤੇ ਉਹ ਸਮਝਦੇ ਹਾਂ, ਪਰ ਕੁਦਰਤ ਨੇ ਹਰ ਨੂੰ ਓਨਾ ਸਕਸ਼ਮ ਬਣਾਇਆ ਵੀ ਉਹ ਆਪਣਾ ਕਾਰੋਬਾਰ, ਆਪਣਾ ਖਾਣ ਪੀਣ ਉਸ ਹਿਸਾਬ ਨਾਲ ਵੀ ਉਹ ਕਰ ਸਕਣ। ਸੋ ਦੋਸਤੋ, ਆਪਾਂ ਇਹਨਾਂ ਨੂੰ ਆਰਟੀਫਿਸ਼ਲ ਘਰ ਨਹੀਂ ਬਣਾ ਕੇ ਦਿੱਤੇ ਗੇ, ਸਿਰਫ ਆਪਾਂ ਇੱਕ ਦਰਖਤ ਲਾਇਆ ਸੀ ਜਿਸ 'ਤੇ ਇਹਨਾਂ ਨੇ ਆ ਕੇ ਆਪਣੇ ਆਪਣੇ ਘਰ ਬਣਾ ਲਏ ਆ, ਕਲੋਨੀ ਬਣਾ ਲਈ ਆ। ਮੈਂ ਕਹੂੰਗਾ ਨੌ ਦਸ ਘਰ ਆ ਤੁਹਾਡੇ ਸਾਹਮਣੇ ਜਿਹੜੇ ਦਿਸ ਰਹੇ ਆ। ਅਤੇ ਬਾਕੀ ਜਿਹੜੀ ਸੁਬਾਹ ਸੁਬਾਹ ਇਹ ਰੌਣਕ ਮੇਲਾ ਲਾਉਂਦੇ ਆ ਆਪਦਾ, ਉਹਦਾ ਜਿਹੜਾ ਆਨੰਦ ਵੱਖਰਾ ਹੀ ਆਉਂਦਾ। ਸੋ ਦੋਸਤੋ, ਦਰਖਤ ਜ਼ਰੂਰ ਲਾਓ। ਬਾਕੀ ਜੋ ਆਪਾਂ ਘਰੇ ਆਲ੍ਹਣੇ ਜਾਂ ਉਹ ਵੀ ਲਿਆ ਕੇ ਰੱਖਦੇ ਹਾਂ, ਉਹ ਵੀ ਚਲੋ ਆਪਣੇ ਆਪਣੀ ਥਾਂ 'ਤੇ ਜੋ ਵੀ ਹੈ, ਆਪਾਂ ਉਹਨਾਂ ਬਾਰੇ ਕੁਛ ਨਹੀਂ ਕਹਿੰਦੇ ਗੇ, ਪਰ ਜਿਹੜਾ ਇਹਨਾਂ ਨੇ ਆਪਣੇ ਹੱਥੀਂ ਆਪ ਜਿਹੜਾ ਇਹ ਘਰ ਬਣਾਏ ਆ, ਇਹਦੇ ਵਿੱਚ ਜੋ ਰਹਿਣ ਦਾ ਇਹਨਾਂ ਨੂੰ ਆਨੰਦ ਆਉਂਦਾ, ਉਹ ਤਾਂ ਇਹੀ ਦੱਸ ਸਕਦੇ ਆ ਜਾਂ ਉਹ ਪਰਮਾਤਮਾ ਨੂੰ ਪਤਾ। ਸੋ ਦੋਸਤੋ, ਵਧੀਆ ਚੀਜ਼ ਹੁੰਦੀ ਆ, ਦਰਖਤ ਲਾਓ ਅਤੇ ਵਧੀਆ ਵਧੀਆ ਪੰਛੀ ਆਉਣਗੇ। ਸੋ thank you, ਧੰਨਵਾਦ।